ਰੇਲਵੇ ਡਰਾਈਵਰ ਅਤੇ ਉਹਨਾਂ ਦੇ ਸਾਥੀ ਰਾਤ ਭਰ ਇੱਕ ਦੂਜੇ ਨਾਲ ਕੀ ਗੱਲਾਂ ਕਰਦੇ ਨੇ, 99% ਲੋਕ ਇਹ ਨਹੀਂ ਜਾਣਦੇ। ਤਾਂ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਇੱਕ ਦੂਜੇ ਨਾਲ ਕੀ ਗੱਲਾਂ ਕਰਦੇ ਨੇ। ਜਦੋਂ ਰੇਲ ਗੱਡੀ ਰਾਤ ਦੇ ਸੰਨਾਟੇ ਵਿੱਚ ਚੱਲ ਰਹੀ ਹੁੰਦੀ ਹੈ ਤਾਂ ਚਾਰੇ ਪਾਸੇ ਹਨੇਰਾ ਹੁੰਦਾ ਹੈ। ਯਾਤਰੀ ਗੂੜ੍ਹੀ ਨੀਂਦ ਸੁੱਤੇ ਹੁੰਦੇ ਨੇ। ਅਚਾਨਕ ਜਦੋਂ ਕੋਈ ਹੋਰ ਰੇਲ ਗੱਡੀ ਲੰਘਦੀ ਹੈ ਤਾਂ ਉਸ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਜੋ ਰੇਲ ਗੱਡੀ ਸਟੇਸ਼ਨ ਤੇ ਰੁਕਦੀ ਹੈ ਤਾਂ ਦੂਰੋਂ ਦੂਰੋਂ ਚਾਂ ਚਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਅਜਿਹੇ ਮਾਹੌਲ ਵਿੱਚ ਡਰਾਈਵਰ ਦੇ ਕੈਬਿਨ ਵਿੱਚ ਇੱਕ ਪਲ ਲਈ ਵੀ ਚੁੱਪ ਨਹੀਂ ਹੁੰਦੇ। ਲੋਕ ਪਾਇਲਟ ਅਤੇ ਸਹਾਇਕ ਲੋਕ ਪਾਇਲਟ ਦੋਵੇਂ ਸਮੇਂ-ਸਮੇਂ ਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਨੇ। ਇਸ ਗੱਲ ਦਾ ਕਾਰਨ ਸਿਰਫ ਬੇਤੁਕੀ ਗੱਲ ਕਰਨਾ ਹੀ ਨਹੀਂ, ਸਗੋਂ ਇਸ ਡਿਊਟੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਗੱਲਬਾਤ ਕਿਉਂ ਜ਼ਰੂਰੀ ਹੈ? ਰੇਲਵੇ ਬੋਰਡ ਦਾ ਸਾਬਕਾ ਮੈਂਬਰ ਪ੍ਰਦੀਪ ਕੁਮਾਰ ਨੇ ਕਿਹਾ ਹੈ ਕਿ ਰੇਲਵੇ ਲਾਈਨਾਂ ਤੇ ਸਿਗਨਲ ਆਮ ਤੌਰ ਤੇ 1 ਤੋਂ 2 ਕਿਲੋਮੀਟਰ ਦੀ ਦੂਰੀ ਤੇ ਲੱਗਦੇ ਨੇ। ਹਾਲਾਂਕਿ ਕੁਝ ਸੰਵੇਦਨਸ਼ੀਲ ਹਿੱਸਿਆਂ ਵਿੱਚ ਇਹ ਦੂਰੀ 500 ਤੋਂ 800 ਮੀਟਰ ਤੱਕ ਘਟਾ ਦਿੱਤੀ ਗਈ ਹੈ। ਸਟੇਸ਼ਨਾਂ ਜਾਂ ਫਿਰ ਜੰਕਸ਼ਨ ਦੇ ਨੇੜੇ ਜਿੱਥੇ ਰੇਲ ਗੱਡੀ ਦੀ ਗਤੀ ਘੱਟ ਹੁੰਦੀ ਹੈ, ਸਿਗਨਲ ਦੀ ਦੂਰੀ ਹੋਰ ਵੀ ਘਟ ਜਾਂਦੀ ਹੈ, 200 ਤੋਂ 500 ਮੀਟਰ ਤੱਕ, ਕਿਉਂਕਿ ਉਹਨਾਂ ਥਾਵਾਂ ਤੇ ਰੇਲ ਗੱਡੀਆਂ ਨੂੰ ਕੰਟਰੋਲ ਕਰਨਾ ਮੁਸ਼ਕਿਲ ਹੁੰਦਾ ਹੈ। ਅੱਗੇ ਦੱਸਦੇ ਨੇ, ਹਰੇਕ ਸਿਗਨਲ ਦਾ ਇੱਕ ਨੰਬਰ ਹੁੰਦਾ ਹੈ। ਜਦੋਂ ਟ੍ਰੇਨ ਇੱਕ ਸਿਗਨਲ ਪਾਸ ਕਰਦੀ ਹੈ ਤਾਂ ਲੋਕ ਪਾਇਲਟ ਸਿਗਨਲ ਨੰਬਰ ਨੂੰ ਉੱਚੀ ਆਵਾਜ਼ ਵਿੱਚ ਬੁਲਾਉਂਦਾ ਹੈ। ਉਹ ਸਿਗਨਲ ਦਾ ਰੰਗ ਵੀ ਦੱਸਦਾ ਹੈ, ਜਿਵੇਂ ਕਿ ਲਾਲ, ਪੀਲਾ, ਹਰਾ। ਇਸ ਤੋਂ ਬਾਅਦ ਸਹਾਇਕ ਲੋਕੋ ਪਾਇਲਟ ਇਹ ਯਕੀਨੀ ਬਣਾਉਣ ਲਈ ਨੰਬਰ ਅਤੇ ਰੰਗ ਦੁਹਰਾਉਂਦਾ ਹੈ ਤੇ ਜਾਣਕਾਰੀ ਸਹੀ ਢੰਗ ਨਾਲ ਸਮਝੀ ਗਈ ਹੈ। ਉਦਾਹਰਨ ਵਜੋਂ ਜੇਕਰ ਇੱਕ ਸਿਗਨਲ 1050 ਨੰਬਰ ਵਾਲਾ ਹੈ ਅਤੇ ਹਰਾ ਹੈ ਤਾਂ ਲੋਕ ਪਾਇਲਟ ਕਹੇਗਾ, "ਸਿਗਨਲ 1050 ਹਰਾ।" ਸਹਾਇਕ ਪਾਇਲਟ ਦੁਹਰਾਏਗਾ, "ਸਿਗਨਲ 1050 ਹਰਾ।" ਇਸ ਤਰ੍ਹਾਂ ਦੋਵੇਂ ਵਿਚਕਾਰ ਸੰਚਾਰ ਰਾਤ ਭਰ ਜਾਰੀ ਰਹਿੰਦਾ ਹੈ ਤਾਂ ਜੋ ਰੇਲ ਗੱਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਹਰ ਡਿਊਟੀ ਤੋਂ ਪਹਿਲਾਂ ਲੋਕ ਪਾਇਲਟ ਨੂੰ ਇੱਕ ਪੂਰਾ ਰੂਟ ਮੈਪ ਮਿਲਦਾ ਹੈ। ਇਸ ਨਕਸ਼ੇ ਵਿੱਚ ਵੇਰਵੇ ਹੁੰਦੇ ਨੇ, ਜਿਵੇਂ ਕਿ ਟ੍ਰੇਨ ਕਿਸ ਰੂਟ ਤੇ ਜਾਵੇਗੀ ਤੇ ਕਿੱਥੇ ਰੁਕੇਗੀ, ਇਸ ਨੂੰ ਕਿੰਨੀ ਦੇਰ ਲਈ ਰੁਕਣਾ ਪਵੇਗਾ, ਕਿੱਥੇ ਮੋੜ ਹੈ, ਇਸ ਨੂੰ ਕਿਸ ਖਤਰੇ ਵਿੱਚ ਕਿੰਨੀ ਰਫ਼ਤਾਰ ਨਾਲ ਚਲਾਉਣਾ ਪਵੇਗਾ, ਇਹ ਕਿਹੜੇ ਸ਼ਹਿਰ ਵਿੱਚ ਆਵੇਗੀ ਅਤੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਣਗੀਆਂ। ਡਰਾਈਵਰ ਇਸ ਰੂਟ ਮੈਪ ਦੇ ਅਨੁਸਾਰ ਟ੍ਰੇਨ ਚਲਾਉਂਦਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। ਇਸ ਪੂਰੀ ਪ੍ਰਕਿਰਿਆ ਦਾ ਉਦੇਸ਼ ਹਰ ਹਾਲਾਤ ਵਿੱਚ ਯਾਤਰੀਆਂ ਅਤੇ ਟ੍ਰੇਨ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ।